ਉਹ ਬਾਈ, ਪਰਾਲੀ ਜੀ ਵੀ ਬਾਹਲੀ ਆਪਣੇ ਤੇ ਐਤਕੀ, ਹਨਾ?
ਪਰਾਲੀ ਤਾਂ ਕੋਈ ਨਾ, ਫਿਕਰ ਨਾ ਕਰ।
ਮੈਂ ਹੈਗੀ ਆ।
ਆਪਾਂ ਐਤਕੀ ਹੈਪੀ ਸੀਡਰ ਨਾਲ ਕਣਕ ਬਿਜਾਵਾਂਗੇ।
ਹਾਂ, ਅੱਗ ਨਾ ਲਾ ਦੀਂ ਕਿਤੇ, ਫਿਰ ਗੌਰਮੈਂਟ ਤੈਨੂੰ ਪਤਾ ਹੀ ਆ, ਆਪਣੇ ਤੇ 100 ਅਕਸ ਪਾ ਦੂ। ਆ ਗਈਆਂ।
ਆ ਗਈ।
ਮਾਮਾ, ਉਹ ਇਹਨੇ ਚੱਪਲਾਂ ਲੈਣੀਆਂ ਸੀ, ਮੈਂ ਇਹਦੇ ਨਾਲ ਗਈ ਸੀਗੀ ਤਾਂ।
ਕਿੱਥੇ ਗਈ ਸੀ?
ਮੈਂ ਬਾਜ਼ਾਰ 'ਚ ਗਈ ਸੀ ਮਾਮਾ, ਮੈਨੂੰ ਰੀਤ ਲੈ ਗਈ ਸੀ ਨਾਲ।
ਬਾਜ਼ਾਰ 'ਚ ਗਈ ਸੀ, ਬਾਜ਼ਾਰ 'ਚ ਗਈ ਸੀ, ਮੂੰਹ ਚੱਕ ਕੇ ਤੁਰੀ ਫਿਰਦੀ ਰਹਿਣੀ ਐ।
ਫਿਰ ਕੀ ਹੋ ਗਿਆ ਮਾਮਾ ਜੇ ਜਾ ਆਈ? ਇਹ 'ਚ ਏਡੀ ਕਿੱਡੀ ਕੁ ਆਫਤ ਆ ਗਈ?
ਨਾ ਕੁੜੇ, ਤੂੰ ਸਾਡੀ ਕੁੜੀ ਨੂੰ ਨਾਲ ਲੈਣ ਲਈ ਫਿਰਦੀ ਆ, ਤੇਰਾ ਕੀ ਮਤਲਬ ਹੈ? ਤੈਨੂੰ ਪਤਾ ਨਹੀਂ ਸਾਡੇ ਘਰ ਦੇ ਮਾਹੌਲ ਦਾ?
ਚਾਚੀ, ਕੀ ਹੋਇਆ ਤੁਹਾਡੇ ਘਰ 'ਚ? ਇੱਕ ਤਾਂ ਤੁਸੀਂ ਬਗਾਨੇ ਬੰਦੇ ਨੂੰ ਆਪਦੇ ਘਰ ਦਾ ਮਾਲਕ ਬਣਾ ਰੱਖਿਆ ਤੇ ਇਹਦਾ ਕੋਈ ਹੱਕ ਨਹੀਂ ਹੈਗਾ?
ਇਹ ਬਗਾਨਾ ਕਾਹਦਾ ਹੈਗਾ? ਮੇਰਾ ਭਾਈ ਹੈ, ਮੇਰੇ ਨਾਲ ਜੰਮਿਆ ਹੈਗਾ, ਜਿਹਨੇ ਸਾਡੇ ਵਕਤ ਕਢਾਏ ਨੇ।
ਅੱਛਾ।
ਹਾਂ।
ਇਹਨੇ ਵਕਤ ਕਢਾਏ ਨੇ ਤੇ ਇਹ ਤੁਸੀਂ ਢਿੱਡੋਂ ਜੰਮੀ ਆ, ਇਹ ਵਿਚਾਰੀ, ਇਹਦਾ ਕੋਈ ਸ਼ੌਂਕ ਨਹੀਂ ਹੈਗਾ?
ਕਿਉਂ?
ਓ ਕੁੜੀਏ, ਤੂੰ ਵੀ ਨਾ ਆਪਦਾ ਮੂੰਹ ਸੰਭਾਲ ਕੇ ਬੋਲ।
ਤੈਨੂੰ ਕੀ ਮਤਲਬ ਹੈ?
ਮਾਂ ਮੇਰੀ।
ਬਸ ਸੁਣੀ ਪਿਆ ਹੈਗਾ।
ਤੇਰਾ ਮੈਂ
ਕਰਦੀ ਕੀ ਹੈਗੀ?
ਮਾਰਨ ਦੀ ਨਾ ਕੋਈ ਲੋੜ ਨਹੀਂ ਹੈਗੀ। ਮਾਮਾ ਹੈਗਾ, ਆਪਦੇ ਘਰੇ ਹੋਏਗਾ।
ਸਾਡੀ ਕੁੜੀ ਹੈ, ਸਾਡੀ ਧੀ ਹੈ ਨਾ, ਅਸੀਂ ਕੁੱਟੀਏ ਮਾਰੀਏ।
ਘਰੇ ਨਹੀਂ।
ਤੂੰ ਆਪਦੇ ਘਰ ਜਾ ਕੇ ਕੰਮ ਕਰ।
ਤੁਹਾਡੀ ਧੀ ਹੈ, ਫਿਰ ਤੁਸੀਂ ਮਾਰਨੀ ਨਹੀਂ ਹੈਗੀ।
ਅਸੀਂ ਤਾਂ ਮਾਰਾਂਗੇ, ਤੂੰ ਕੀ ਕਰ ਸਕਦੀ ਹੈ? ਜਾ ਵਗ ਜਾ।
ਤੂੰ ਆਪਦਾ ਨਾ ਤੁਰਦੀ ਲੱਗ।
ਵਿੱਚ ਹਿੱਸਾ ਲੈਂਦੀ ਹੈਗੀ, ਉਂਗਲਾਂ ਲਾਉਣ ਵਾਲੀ ਤੂੰ ਹੀ ਆ।
ਗਗਨ, ਤੂੰ ਅੰਦਰ ਜਾ, ਕਿਉਂ ਇਹਨਾਂ ਨਾਲ ਲੜਦੀ ਆ? ਕੋਈ ਗੱਲ ਨਹੀਂ ਚਾਚੀ, ਅੱਜ ਤੋਂ ਬਾਅਦ ਇਹ ਕਿਤੇ ਨਹੀਂ ਜਾਂਦੀ ਹੈਗੀ, ਰੱਖ ਲਓ ਇਹਨੂੰ ਸਾਂਭ ਕੇ।
ਰੱਖ ਲਾਂਗੇ। ਸਾਡੇ ਘਰੇ ਨਾ ਆਇਆ ਕਰ, ਸਾਡੀ ਕੁੜੀ ਨੂੰ ਮਗਰ ਲਾ ਕੇ ਲੈ ਜਾਨੀ ਹੁੰਨੀ ਆ। ਤੇਰਾ ਕੋਈ ਮਤਲਬ ਨਹੀਂ ਹੈਗਾ ਲੈ ਜਾਣ ਦਾ ਇਹਨੂੰ।
ਤੁਹਾਡੇ ਘਰੇ ਆਉਂਦਾ ਵੀ ਕੌਣ ਆ?
ਹਾਂ।
ਤੁਹਾਡੇ ਘਰੇ ਤਾਂ ਕੋਈ ਜਾਨਵਰ ਨਾ ਆਵੇ, ਬੰਦਾ ਤਾਂ ਕਿੱਥੋਂ ਆ ਜਾਊਗਾ?
ਨਾ ਆਵੇ ਫਿਰ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ।
ਓਏ, ਅਸੀਂ ਇਹੋ ਜਿਹੇ ਜਾਨਵਰਾਂ ਤੋਂ ਕੀ ਕਰਾਉਣਾ ਜਿਹੜੇ ਸਾਡੇ ਫਾਰੀ ਕੱਟਣ।
ਚੱਲ ਚੱਲ, ਕੋਈ ਨਾ ਬਾਈ, ਹੁਣ ਦੇਖਦੇ ਆ ਕੀ ਬਣਦਾ ਹੈਗਾ। ਹੁਣ ਮੁੜ ਕੇ ਕੁੜੀ ਘਰੇ ਨਹੀਂ ਆਊਗੀ ਆਪਣੇ।
ਇਹ ਤਾਂ ਘਰੇ ਆਵੇ ਨਾ ਆਵੇ, ਪਰ ਇਹਦਾ ਹੀਲਾ ਹੁਣ ਮੈਂ ਕਰਦਾ।
ਠੀਕ ਹੈ ਬਾਈ। ਐਤਕੀ ਤਾਂ ਨਾ ਕਣਕ 'ਚ ਰੋੜੀਆਂ ਜਿਹੀਆਂ ਵੱਧ ਸੀਗੀਆਂ।
ਰੋੜੀਆਂ ਜਿਹੀਆਂ ਤਾਂ ਚੱਲ ਕੋਈ ਨਹੀਂ ਭਾਈ, ਪੀਣਾ ਪੂਣਾ ਹੋ ਗਿਆ, ਹੁਣ ਧੋਤੀ ਗਈ।
ਹੋਰ ਧੋ ਕੇ ਚੱਲ ਐ ਹੋ ਜਾਂਦੀ, ਸੋਹਣੀ ਹੋ ਜਾਂਦੀ ਰੋਟੀਆਂ।
ਮੈਂ ਕਹਿੰਦਾ ਸੀ ਮਨਜੀਤ।
ਹਾਂ ਭੈਣ ਬਾਈ।
ਤੇਰੀ ਭੈਣ ਨਾਲ ਤਾਂ ਗੱਲ ਹੋਈ ਗਈ ਸੀ।
ਹਾਂ ਹਾਂ।
ਉਹ ਐਂ ਕਹਿੰਦੇ ਸੀ ਫਿਰ, ਮੈਂ ਕਿਹਾ ਵੀ ਆਹ ਜ਼ਮੀਨ ਜੀ ਸੌਦਾ ਸੂਦਾ ਕਰ ਲੈਂਦੇ ਆ ਇਹਦਾ।
ਸੌਦਾ ਕਰ ਲੈਣਾ ਬਾਈ? ਉਹ ਵੇਚਣ ਨੂੰ ਤਾਂ ਜੀ ਨਹੀਂ ਕਰਦਾ ਬਾਈ। ਆਏਂ ਵੀ ਬਸ ਕਹਿੰਦੇ ਹੁੰਦੇ ਨੇ, ਜ਼ਮੀਨ ਜੱਟ ਦਾ ਜ਼ਮੀਨ ਬਿਨਾਂ ਕੁਛ ਨਹੀਂ ਵੱਟੀਂਦਾ।
ਉਹ ਕਮਲੀਏ, ਉਹ ਮੈਂ ਤੇਰੇ ਭਲੇ ਦੀ ਗੱਲ ਕਰਦਾ। ਦੇਖ, ਇਹ ਸਾਰਾ ਦਿਨ ਚਾਚਾ ਤਾਇਆ ਚਾਚਾ ਤਾਇਆ ਕਰਦੀ ਰਹਿੰਦੀ ਐ।
ਹਾਂ, ਇਹ ਤਾਂ ਗੱਲ ਠੀਕ ਹੈ ਬਾਈ ਤੇਰੀ।
ਇਹਦਾ ਕੀ ਪਤਾ ਕੱਲ੍ਹ ਨੂੰ ਹੋਰ ਖੂਹ ਪੱਟ ਦੇ। ਨਾਲੇ ਆਏਂ ਆ ਭੈਣੇ, ਜਿਹੜੇ 4 ਰੁਪਈਏ ਵੱਟਾਂਗੇ, ਉਹ ਤੇਰੇ ਨਾਂ ਕਰਾ ਦਾਂਗੇ।
ਹਾਂ, ਉਹ ਤਾਂ ਫਿਰ ਮੈਂ ਕੋਈ ਨਹੀਂ ਦਿੰਦੀ ਭਾਈ ਕਿਸੇ ਨੂੰ, ਮੈਂ ਤਾਂ ਆਪਦੇ ਨਾਂ ਕਰਾਉਂਗੀ।
ਉਹ ਕਮਲੀਏ, ਨਾਲੇ ਇਹਦਾ ਕੀ ਪਤਾ ਤੈਨੂੰ ਰੋਟੀ ਦੇਵੇ ਨਾ ਦੇਵੇ, ਹੈ?
ਮੇਰੇ ਵੀਰ, ਬਗਾਨੇ ਪੁੱਤ ਕਦੇ ਬਣੇ ਨੇ ਮੇਰੇ? ਕਹਿੰਦੇ ਜਮਾਈ ਤਾਂ ਕਾਲੇ ਨਾਗ ਹੁੰਦੇ ਨੇ। ਇਹ ਸੱਚੀ ਕਿਹਾ ਕਿਸੇ ਨੇ, ਇਹ ਗੱਲਾਂ ਕਿਹੜਾ ਝੂਠ ਨੇ? ਜਮਾਈ ਮੇਰਾ ਹੁਣ ਕਦੋਂ ਬਣਨ ਲੱਗਿਆ ਹੈ?
ਉਹ ਭੈਣੇ, ਨਾਲੇ ਮੈਂ ਵੀ ਨਾ ਹੁਣ ਤੈਨੂੰ ਪਤਾ ਹੀ ਆ, ਸਰੀਰ ਘਟਦਾ ਹੀ ਆ ਦਿਨੋਂ ਦਿਨ।
ਹਾਂ, ਇਹ ਤਾਂ ਹੈਗਾ ਹੀ ਆ ਬਾਈ।
ਹੈਂ?
ਹੈਗਾ ਹੀ ਆ ਬਾਈ।
ਵੀ ਚੱਲ ਦੋ ਗੁੱਲੀਆਂ ਨੇ ਤੂੰ ਉੱਥੇ ਉੱਥੇ ਖਾ ਲਿਆ ਕਰੀਂ।
ਉਹ ਤਾਂ ਬਾਈ ਮੈਨੂੰ ਦੀਂਦਾ ਹੀ ਹੈ ਵੀ ਰੋਟੀ ਤਾਂ ਭਾਈ ਮੈਨੂੰ ਤੁਸੀਂ ਹੀ ਦਿਓਗੇ। ਮੇਰੇ ਭਤੀਜੇ ਬਥੇਰੇ ਚੰਗੇ ਨੇ। ਆ ਮੇਰੀ ਭਰਜਾਈ ਦੇਖ ਲੈ, ਮੈਨੂੰ ਆਥਣ ਤੜਕੇ ਫੋਨ ਕਰਦੀ ਹੈ ਵੀ ਤੂੰ ਰੋਟੀ ਖਾ ਲਈ ਜਾਂ ਨਾ ਖਾ ਲਈ। ਮੇਰਾ ਕਿੰਨਾ ਫਿਕਰ ਕਰਦੇ ਹੋ ਭਾਈ ਤੁਸੀਂ।
ਜੇ ਫਿਕਰ ਕਰਦੇ ਆ ਤਾਂਹੀਓ ਤੈਨੂੰ ਚੰਗੀ ਮੱਤ ਦਿੰਦੇ ਆ, ਹੈ? ਇਹਦਾ ਕੀ ਪਤਾ ਕੱਲ ਨੂੰ ਕਹੇ ਜਾਂ ਕੋਈ ਆਵੇ ਨਾ ਆਵੇ, ਤੈਨੂੰ ਇੱਥੇ ਦਰ ਦਰ ਧੱਕੇ ਰੋਲ ਕੇ ਮਾਰ ਦੇਣਗੇ।
ਨਾ ਗੱਲ ਤਾਂ ਤੇਰੀ ਸਿਆਣੀ ਹੈ ਬਾਈ। ਫਿਰ ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਤੂੰ ਕੋਈ ਗਾਹਕ ਲਾ ਭਾਈ ਜ਼ਮੀਨ ਤੇ।
ਉਹ ਭੈਣੇ, ਇਹ ਗੱਲ ਦਾ ਫਿਕਰ ਨਾ ਕਰ, ਗਾਹਕ ਇੱਕ ਨਹੀਂ, ਗਾਹਕ ਤਾਂ ਕਈ ਫਿਰਦੇ ਆ। ਹਾਂ, ਉਹ ਗੱਲ ਤਾਂ ਕਰਤੀ।
ਅੱਛਾ, ਤੂੰ ਇਹਦੀ ਪਹਿਲਾਂ ਗੱਲ ਕਰ ਵੀ ਲੈਤੀ? ਅੱਛਾ।
ਉਹ ਫਲਾਨਾ ਕਹਿੰਦਾ ਸਾਨੂੰ ਦੇ ਦੇ ਢਿਮਕਾ, ਆਏ ਆ ਵੀ 4 ਰੁਪਏ ਵੱਧ ਮਿਲ ਜਾਣਾ ਆਪਾਂ ਨੂੰ।
ਜਿਹੜਾ 2 ਰੁਪਏ ਵੱਧ ਦੇਊ ਆਪਾਂ ਨੂੰ, ਉਹਨਾਂ ਨਾਲ ਸੌਦਾ ਕਰੀਂ। ਆਪਾਂ ਐਵੇਂ ਡਿੱਗ ਕੇ ਵੀ ਨਹੀਂ ਜ਼ਮੀਨ ਦੇਣੀ।
ਸੌਦਾ ਤਾਂ ਹੋ ਜਾਊਗਾ।
ਹਾਂ।
ਪਰ ਅੰਗੂਠਾ ਤਾਂ ਤੇਰੇ ਹੀ ਲੱਗੂ। ਉਹ ਐ ਨਾਲੇ ਕੁੜੀ ਜੀ ਦੇ ਨਾਂ ਚੜੀ ਹੋਈ ਅੱਧੀ ਜ਼ਮੀਨ।
ਉਹ ਤਾਂ ਗੱਲ ਤੇਰੀ ਸਿਆਣੀ ਐ। ਚੱਲ ਅੰਗੂਠਾ ਭਾਈ ਮੈਂ ਤਾਂ ਲਾ ਦੂੰਗਾ ਹੁਣ, ਮੈਂ ਤਾਂ ਜਦੋਂ ਵੇਚਣੀ ਕਰ ਲਈ ਚੀਜ਼ ਆਪਾਂ ਨੇ, ਹੈ। ਹੁਣ ਮੇਰੀ ਭੈਣ ਨੇ ਕਿਹੜਾ ਮੈਨੂੰ ਰਾਤ ਮਾੜੀ ਮੱਤ ਦਿੱਤੀ, ਉਹੀ ਵੀ ਕਹਿੰਦੀ ਸੀ ਵੀ ਜਿਹੜੀ ਤੇਰੇ ਨਾਂ ਤੇ ਆ ਭਾਈ ਆਪਦਾ ਸਾਰਾ ਕੁਛ ਆਪਦਾ ਭਾਈ ਵੇਚ ਬੂਚ ਦੇ, ਆਪਦਾ ਰੋਟੀ ਦਾ ਗਾਹਾਂ ਦੇਖ, ਕਿਹੜਾ ਤੈਨੂੰ ਦੋ ਗੁੱਲੀਆਂ ਦਿੰਦਾ ਹੈਗਾ, ਹੈ। ਆਏ ਨਾ।
ਓਏ ਉਹੀ ਗੱਲ ਕਰਦਾ ਅਮਨਜੀਤ, ਹੈ? ਕੱਲ ਨੂੰ ਆਪਾਂ ਤਾਂ ਬੁੜੇ ਹੋ ਜਾਵਾਂਗੇ, ਉੱਥੇ ਮੌਜ ਨਾਲ ਬੈਠੀ ਰੋਟੀਆਂ ਤਾਂ ਖਾ ਲੇਂਗੀ ਚਾਰ।
ਸਹੀ ਗੱਲ ਹੈ ਬਾਈ, ਤੇ ਨਾਲੇ ਸ਼ਰੀਕ ਤੇ ਸ਼ਰੀਕ ਕੌਣ ਰਾਜੀ ਹੁੰਦਾ ਹੈ? ਇਹ ਤਾਂ ਬੜਿਆ ਭੁਲੋ ਕੇ ਕੁੜੀ ਨੂੰ ਨਾ, ਕੁੜੀ ਤੋਂ ਜ਼ਮੀਨ ਆਈ ਨਹੀਂ ਪਤਾ ਕਿਹੜੇ ਵੇਲੇ ਨਾਂ ਕਰਵਾ ਲੈਣ।
ਉਹ ਤਾਂ ਤੇਰੀ ਗੱਲ ਠੀਕ ਆ ਅਮਨਜੀਤ।
ਹੋਰ ਬਾਈ?
ਚਾਚੀ ਘਰੀਂ ਆ?
ਹਾਂ ਭਾਈ, ਘਰੀਂ ਆ ਜਾ ਪੁੱਤ, ਬਹਿ ਜਾ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹਿ ਜਾ।
ਬਹਿ ਜਾ ਭਾਈ।
ਠੀਕ।
ਹੋਰ ਪਹਿਲਾਂ ਚਾਹ ਪਾਣੀ ਦੱਸ।
ਹਾਂ, ਠੀਕ ਹੈ। ਚਾਹ ਪਾਣੀ ਤਾਂ ਬਸ ਚਾਚੀ, ਚਾਹ ਪਾਣੀ ਤਾਂ ਆਪਣਾ ਇੱਕੋ ਹੀ ਆ।
ਅੱਛਾ।
ਮੈਂ ਤਾਂ ਐਂ ਕਹਿਣ ਆਇਆ ਸੀਗਾ, ਮਹਾਂ ਕੱਲ ਸਾਡੀ ਊਂ ਤਾਂ ਮਾਮੇ ਨਾਲ ਮੇਰੀ ਗੱਲ ਹੋ ਗਈ ਸੀ।
ਅੱਛਾ, ਦੱਸਦਾ ਸੀ ਮੈਨੂੰ।
ਹਾਂ, ਮਾਮੇ ਨਾਲ ਕੱਲ ਮੇਰੀ ਗੱਲ ਹੋ ਗਈ ਸੀ। ਮੈਂ ਤਾਂ ਐਂ ਗੱਲ ਕਰਦਾ ਸੀ ਮਹਾਂ ਵੀ ਜਿਹੜੀ ਜ਼ਮੀਨ ਹੈ ਤੁਸੀਂ ਤੇਜੇ ਕਿਆਂ ਨੂੰ ਨਹੀਂ ਦੇਣੀ, ਠੀਕ ਹੈ? ਤੁਸੀਂ ਉਹ ਜ਼ਮੀਨ ਤੁਹਾਨੂੰ ਮੈਂ 50,000 ਉਹਨਾਂ ਨੂੰ ਵੱਧ ਕੇ ਦਿਊ, ਤੁਸੀਂ ਜ਼ਮੀਨ ਮੈਨੂੰ ਦੇਣੀ ਹੈ।
ਠੀਕ ਹੈ। ਕਿਉਂ ਬਈ, ਗੱਲ ਠੀਕ ਹੈ ਕਿ ਨਹੀਂ?
ਗੱਲ ਤਾਂ ਠੀਕ ਆ ਮਨਜੀਤ।
ਹਾਂ।
ਵੀ 50,000 ਹੀ ਬਸ, ਮਾੜਾ ਮੋਟਾ ਹੋਰ ਵੱਧ ਜਾ ਉਹ।
ਥੋੜੇ ਜਿਹੇ ਤਾਂ, ਹਾਂ, ਥੋੜੇ ਜਿਹੇ ਤਾਂ ਭਾਈ ਐਵੇਂ ਹੀ 50 ਵੀ 50,000 ਦੇ ਕੀ ਮੂੰਹ ਲੱਗਣਾ ਹੈ?
ਹੂੰ।
ਚੱਲ ਕੋਈ ਨਹੀਂ ਚਾਚੀ, ਮੇਰੀ ਗੱਲ ਸੁਣ, ਮੈਂ ਮੇਰੇ ਭਾਪੇ ਨਾਲ ਗੱਲ ਕਰ ਲੂੰ, ਕੋਈ ਗੱਲ ਨਹੀਂ। ਆਪਾਂ ਰੇਟ ਦੇਖ ਕੇ ਦੇਖ ਉਹ ਹੋਰਾਂ ਨਾਲੋਂ ਤੇਜੇ ਕਿਆਂ ਨੂੰ ਅਸੀਂ ਵੱਧ ਦੇਵਾਂਗੇ।
ਮੇਰੀ ਗੱਲ ਸੁਣ ਲੈ, ਤੇਰੇ ਪਾਪੇ ਨਾਲ ਗੱਲ ਹੋਈ ਪਈ ਆ ਭਾਈ, ਸਿੱਧੀ
ਹਾਂ
ਹੂੰ।
ਗੱਲ ਹੈ। ਹੁਣ ਤੂੰ ਆ ਗਿਆ ਸਾਡੇ ਤਾਂ, ਹੁਣ ਤੇਰੇ ਨਾਲ ਗੱਲ ਆ।
ਬਸ ਮੇਰੇ ਨਾਲ ਗੱਲ ਚੱਲ।
ਤੇਰੇ ਨਾਲ ਗੱਲ।
ਮੇਰੀ ਗੱਲ ਸੁਣ ਲੈ, ਲੱਖ ਰੁਪਈਆ ਵੱਧ ਕੇ ਦੇ ਦੇ।
ਚੱਲ ਕੋਈ ਨਹੀਂ, ਲੱਖ ਠੀਕ ਹੈ।
ਜ਼ਮੀਨ ਤੇਰੀ ਹੋ ਗਈ। ਠੀਕ ਹੈ, ਅੱਜ ਹੀ ਚੱਲ ਕਚਹਿਰੀਆਂ 'ਚ, ਅੱਜ ਹੀ ਕਰਾਉਣਾ ਲਿਖ ਲਿਖਿਆ।
ਨਾ, ਅੱਜ ਹੀ ਚੱਲੋ, ਪਰ ਮੁੱਕਰਿਓ ਨਾ, ਇਹ ਜ਼ਬਾਨ ਹੁਣ ਤੁਹਾਡੀ ਇਹੀ ਰਹੇ।
ਹਾਂ। ਮੈਂ ਕਿਹਾ ਇਹੀ ਜ਼ਬਾਨ ਲੈ, ਅਸੀਂ ਕਦੋਂ ਭੈਣ ਭਾਈ ਅਸੀਂ ਨਹੀਂ ਮੁੱਕਰਦੇ।
ਓਏ ਕਿਹੋ ਜੀਆਂ ਗੱਲਾਂ ਕਰਦਾ, ਜੇ ਮੁੱਕਰਨਾ ਹੁੰਦਾ ਮੈਂ ਤੈਨੂੰ ਕੱਲ ਹੀ ਕਹਿ ਦਿੰਦਾ ਵੀ ਇਸ
ਹਾਂ
ਨਹੀਂ ਨਹੀਂ ਮਾਮਾ, ਮੇਰੀ ਗੱਲ ਸੁਣੋ, ਤੁਸੀਂ ਮੁੱਕਰਦੇ ਨਹੀਂ।
ਦਿੰਦੇ ਨਹੀਂ।
ਹਾਂ
ਜਿਹੜੇ ਲੋਕ ਨੇ, ਲੋਕ ਉਂਗਲਾਂ ਲਾਈ ਜਾਂਦੇ ਨੇ, ਸਾਨੂੰ ਪਤਾ ਨਾ। ਮੈਂ ਕਹਿਣਾ ਗਾ ਵੀ ਚੱਲ ਹੁਣ ਆਪਾਂ ਸਕੇ ਸਕੇਲੇ ਆ, ਆਪਣੇ ਘਰ ਦੀ ਜ਼ਮੀਨ ਹੈ, ਵੀ ਚੱਲ ਆਪਣੀ ਜ਼ਮੀਨ ਕਿਸੇ ਨਾਲੇ ਤਾਂ ਆਪਣਾ ਪਾਜ ਪੱਟਦਾ ਰਹਿ ਜੂ, ਅਸੀਂ ਕਿਹੜਾ ਉੱਥੋਂ ਫੇਰ ਭੱਜਦੇ ਆ।
ਹਾਂ ਹਾਂ ਹਾਂ
ਓਏ ਉਹੀ ਗੱਲ ਕਰਦਾ ਮੈਂ ਤੇਰੇ ਨਾਲ ਵੀ ਭੱਜਣ ਵਾਲੀ ਤਾਂ ਕਿਹੜੀ ਗੱਲ ਆ, ਜਿਹੜੀ
ਹਾਂ,
ਹਾਂ ਹਾਂ।
ਸਾਡੀ ਜ਼ਬਾਨ ਹੋ ਗਈ ਪੱਕੀ ਐ।
ਠੀਕ ਆ, ਬਸ ਫਿਰ ਹਾਂ, ਕਚਹਿਰੀਆਂ 'ਚ ਚੱਲੋ
ਲਿਖ ਲਿਖਿਆ ਕਰ ਲੈਨੇ ਆਪਾਂ, ਚੱਲ ਕਚਹਿਰੀਆਂ ਚੱਲ ਵੜਦੇ ਆ। ਕਿਉਂ ਭੈਣੇ?
ਨਾ ਠੀਕ ਹੈ ਬਾਈ, ਕਚਹਿਰੀਆਂ 'ਚ ਫੇਰ ਤਾਂ ਤੇਰਾ ਦਿਲ ਖੜ ਜੂਗਾ।
ਤੇ ਕੋਈ ਗੱਲ ਨਹੀਂ। ਹਾਂ ਹਾਂ, ਮੇਰਾ ਦਿਲ ਖੜ ਜੂ, ਐਂ ਤਾਂ ਹੁਣ ਮੇਰਾ ਦਿਲ ਖੜੀ ਐ ਤਾਂ ਮਾਮੇ ਤੇ ਮੈਨੂੰ ਯਕੀਨ ਹੈ।
ਬਸ ਫੇਰ ਤੂੰ ਨਾ ਨਾ ਚੱਲ ਬਾਈ, ਇਹ ਜਿਹੜਾ ਨਿਬੜਦਾ ਕੰਮ ਸਮਗਾ, ਕਿਸੇ ਕੋਲ ਬਾਹਲੀ ਗੱਲਬਾਤ ਜੀ ਨਾ ਕਰਿਓ। ਲੋਕ ਨੇ ਅੱਜ ਕੱਲ ਢੁੰਜਰਾਂ ਬਥੇਰੇ ਮਾਰਦੇ ਨੇ, ਉਧਰ ਦੀ ਆਪ ਚੀਜ਼ ਲੈਣ ਦੇ ਮਾਰੇ।
ਉਹ ਮੇਰੀ ਗੱਲ ਸੁਣ ਭੋਲੇ, ਕਈ ਵਾਰ ਨਾ ਅਗਲਾ ਤੈਨੂੰ ਰਾਹ 'ਚ ਪੁੱਛ ਲੇ ਕਿੱਥੇ
ਹਾਂ,
ਹਾਂ,
ਜਾਂਦੇ ਹੋ, ਕੀ ਕਰਨ ਜਾਂਦੇ ਹੋ, ਦੱਸੀ ਨਾ।
ਨਹੀਂ ਮਾਮਾ, ਮੈਂ ਨਹੀਂ ਦੱਸਦਾ ਕਿਸੇ ਕੋਲੇ, ਮੈਨੂੰ ਕੀ ਲੋੜ ਹੈ ਦੱਸਣ ਦੀ।
ਆਹੋ ਚੱਲ ਠੀਕ ਆ ਫਿਰ, ਚੱਲ ਅਸੀਂ ਆਉਨੇ ਆ।
ਹਾਂ ਠੀਕ ਆ, ਚੱਲ ਕੋਈ ਨਹੀਂ ਫਿਰ,
ਮੈਂ ਤਾਂ ਕਹਿੰਦੀ ਹਾਂ ਮੋਟਰਸਾਈਕਲ ਖੜੇ ਨੇ ਕਿ ਮੋਟਰਸਾਈਕਲ ਤੇ ਬਸ ਆਪਦਾ ਕੰਮ ਨਿਬੇੜ ਕੇ ਆਓ।
ਆਹੋ
ਚੱਲ ਮੈਂ ਫਿਰ ਚੱਲ ਐਂ ਕਰ, ਮੈਂ ਘਰੇ ਤਿਆਰੀ ਕਰਦਾ ਤੇ ਮੈਂ ਘਰੇ ਮੇਰੇ ਪਾਪੇ ਨੂੰ ਲੈ ਕੇ ਜਾਣਾ ਨਾਲੇ ਨਾਲ, ਤੇ ਤੂੰ ਦੇਖਣਾ ਤਾਂ।
ਮੈਂ ਤਾਂ ਭਾਈ ਉਹਦੀ ਗੁੱਠਾ ਲਾ ਦੂੰਗੀ, ਬੇਫਿਕਰ ਹੈ ਤੂੰ। ਹਾਂ, ਪੈਸਾ ਧੇਲੇ ਦੀ ਵੀ। ਹਾਂ ਬੇ ਮੇਰੀ ਗੱਲ ਸੁਣ ਲੈ ਬੇ, ਤੇਰੇ ਪਾਪੇ ਕੋਲ ਨਾ ਗੱਲਬਾਤ ਕਰ, ਤੂੰ ਇਕੱਲੇ ਹੀ ਵਗ ਚੱਲ।
ਆਹੋ,
ਸਭ ਕੁਛ ਜ਼ਮੀਨ ਜਾਇਦਾਦ
ਉਹ ਮੇਰੀ ਗੱਲ ਸੁਣ ਯਾਰ, ਤੇਰੇ ਪਾਪੇ
ਚੱਲ ਚੱਲ ਠੀਕ ਆ, ਮੈਂ ਪਾਪੇ ਤੋਂ ਕੀ ਲੈਣਾ।
ਤੈਂ ਪਾਪੇ ਤੋਂ ਕੀ ਲੈਣਾ?
ਚੱਲ ਤੁਸੀਂ ਬਸ ਤੁਸੀਂ ਵੀ ਮੇਰੇ ਮਾਂ ਪਿਓ ਵਰਗੀ ਹੋ, ਫਿਰ ਕੀ ਹੈ।
ਹਾਂ, ਚੱਲਦੀ ਤਾਂ ਘਰ ਚ ਤੇਰੀ ਐ।
ਉਹ ਇਹ ਤਾਂ ਤੇਰੀ ਗੱਲ ਠੀਕ ਆ, ਹੁਣ ਬਾਹਲੀਆਂ ਗੱਲਾਂ ਨਾ ਮਾਰ।
ਬਸ ਠੀਕ ਆ,
ਹੋਰ
ਹਾਂ ਟਾਈਮ ਖਰਾਬ ਕਰੀ
ਚੰਗਾ ਮੈਂ ਚੱਲਿਆ, ਬਸ
ਚੰਗਾ ਚੰਗਾ,
ਕਚਹਿਰੀ ਬੰਦ ਹੋ ਗਈ ਉੱਥੇ ਫਿਰ।
ਉਹ ਤਹਿਸੀਲ ਨਾ ਬੰਦ ਹੋ ਜੀ।
ਆਹੋ
ਬਸ ਲਿਖ ਤਲ ਕੇ ਆਪਦੇ 10 ਰੁਪਏ ਚੱਕ ਲਈ ਭਾਈ ਪੈਸਾ ਧੇਲਾ।
ਉਹ ਭੈਣੇ, ਉਹ ਇੰਨਾ ਕਿਉਂ ਬੋਝ ਪਾਈ ਬੈਠੀ ਐ? ਪੈਸੇ ਧੇਲੇ ਤਾਂ ਉਹ ਕਰੀ ਬੈਠਾ ਇੰਤਜ਼ਾਮ।
ਉਹ ਐ ਤਾਂ ਪਤਾ ਬਾਈ, ਹੁਣ ਐਵੇਂ ਤਾਂ ਨਹੀਂ ਅਗਲਾ ਸੌਦਾ ਕਰਦਾ ਐਡਾ ਵੱਡਾ ਹੈ।
ਹਾਂ ਖੜੀ ਹੋ ਜਾ, ਚੱਲ ਆਪਾਂ ਚੱਲ ਗਏ।
ਲੈ ਚੱਲ ਫਿਰ ਭਾਈ, ਆਪਾਂ ਚੱਲ ਵੜਦੇ ਆਂ। ਹੋਰ ਬੇਬੀ ਇਸੇ ਕਰਕੇ ਤਾਂ ਮੈਂ ਤੁਹਾਡੇ ਕੋਲੇ ਅੱਡਣ ਲੱਗਦੀ ਆ ਵੀ ਕੁੜੀ ਆਪਦੇ ਕੱਲ ਨੂੰ ਘਰੇ ਵਗ ਜੂ।
ਇੱਕ ਤਾਂ ਤੇਰੇ ਗੋਡੇ 'ਚ ਨਾ ਬਾਹਲੇ ਉਹ
ਚੱਲ ਮੈਂ ਹੁਣ ਤੁਹਾਡੇ ਕੋਲੇ ਬਹਿ ਕੇ ਦੋ ਗੁੱਲੀਆਂ ਖਾ ਤਾਂ ਲਿਆ ਕਰੂੰ।
ਚੱਲ ਕੋਈ ਨਹੀਂ, ਬਥੇਰੀਆਂ ਗੁੱਲੀਆਂ ਖਵਾ ਦਾਂਗੇ ਤੈਨੂੰ, ਆ ਜਾ।
ਹਾਂ, ਚੰਗਾ ਚੰਗਾ ਭਾਈ।
ਮਾਮਾ ਜੀ, ਇਹ ਤੁਸੀਂ ਕੀ ਕਰ ਰਹੇ ਹੋਗੇ? ਮੈਂ ਕੋਈ ਸਾਈਨ ਸੂਨ ਨਹੀਂ ਕਰਦੀ ਹੈਗੀ। ਮਾਂ, ਤੂੰ ਮੈਨੂੰ ਐਡਾ ਝੂਠ ਬੋਲ ਕੇ ਕਚਹਿਰੀਆਂ 'ਚ ਲੈ ਕੇ ਆਈ ਆ। ਤੂੰ ਤਾਂ ਕਹਿੰਦੀ ਸੀਗੀ ਕੋਈ ਤਹਿਸੀਲ ਦਾ ਊਂ ਕੰਮ ਆਗਾ।
ਚੁੱਪ ਕਰਕੇ ਬਹਿ ਜਾ, ਤੇਰਾ ਮਾਮਾ ਕੋਈ ਗਲਤ ਕੰਮ ਨਹੀਂ ਕਰਦਾ, ਸਹੀ ਫੈਸਲਾ ਲੈਤਾ ਤੇਰੇ ਮਾਮੇ ਨੇ।
ਮਾਂ, ਏਦੂ ਗਲਤ ਹੋਊਗਾ ਵੀ ਕੀ? ਸ਼ਰਮ ਮੰਨ ਮਾੜੀ ਮੋਟੀ। ਚਾਚੇ ਤੇ ਭੂਆ ਤੋਂ ਚੋਰੀ ਤੂੰ ਇਹ ਕੁਛ ਕਰਦੀ ਫਿਰਦੀ ਆ। ਨਾਲ ਰਘਵੀਰ ਚਾਚੇ ਨੂੰ ਸ਼ਰਮ ਤਾਂ ਨਹੀਂ ਆਉਂਦੀ ਕਿ ਜ਼ਮੀਨ ਖਰੀਦਦਿਆਂ ਨੂੰ? ਨਾ ਜ਼ਮੀਨ ਦਾ ਕੀ ਦੁੱਖ ਸੀਗਾ? ਜ਼ਮੀਨ ਕਾਹਦੇ ਵਾਸਤੇ ਵੇਚ ਰਹੀ ਆ? ਠੇਕੇ ਤੇ ਦੇ ਕੇ ਕਮ ਸੇ ਕਮ ਆਪਾਂ ਰੋਟੀ ਤਾਂ ਖਾਂਦੀਆਂ ਸੀ ਮਾਵਾਂ ਧੀਆਂ। ਦਰ ਦਰ ਦੀਆਂ ਨਾਲੇ ਆਪ ਠੋਕਰਾਂ ਖਾਏਂਗੀ ਤੇ ਨਾਲੇ ਮੈਨੂੰ ਖਵਾਏਂਗੀ।
ਮੈਨੂੰ ਤਾਂ ਠੋਕਰਾਂ ਦੇਣੀ ਹੀ ਨੇ, ਤੂੰ ਤਾਂ ਆਪਦੇ ਘਰੇ ਵਗ ਜਾਏਂਗੀ, ਨਹੀਂ ਮੈਨੂੰ ਰੋਟੀ ਕੌਣ ਦੇਊਗਾ?
ਮਾਂ, ਤੈਨੂੰ ਤੇਰੀ ਰੋਟੀ ਦੀ ਤਾਂ ਫਿਕਰ ਹੋ ਗਈ, ਤੈਂ ਕਦੇ ਇਹ ਸੋਚਿਆ ਵੀ ਜਿੱਥੇ ਤੂੰ ਮੇਰਾ ਰਿਸ਼ਤਾ ਕਰਨ ਨੂੰ ਕਹਿੰਦੀ ਆ ਉਹ ਮੈਨੂੰ ਚੰਗੇ ਹੀ ਮਿਲੂਗਾ?
ਬਕ ਲਿਆ, ਬਕ ਲਿਆ ਜਿਹੜਾ ਕੁਛ ਬਕਣਾ ਸੀ ਤਾਂ। ਭੌਂਕੀ ਜਾਂਦੀ ਆ, ਮੈਂ ਸੁਣੀ ਜਾਂਦਾ ਉਹਦਾ, ਸੁਣੀ ਜਾਂਦਾ ਮੈਂ ਤੇਰੀਆਂ ਗੱਲਾਂ।
ਬਾਹਲਾ ਨਾ ਬੋਲ, ਠੀਕ ਹੈ? ਚੁੱਪ ਕਰਕੇ ਸਾਈਨ ਕਰਦੀ।
ਮੈਂ ਕੋਈ ਸਾਈਨ ਸੂਨ ਨਹੀਂ ਕਰਦੀ ਮਾਮਾ ਜੀ, ਚਾਹੇ ਜੋ ਕੁਛ ਮਰਜ਼ੀ ਕਰ ਲਓ। ਪਹਿਲਾਂ ਤੁਸੀਂ ਟਰੈਕਟਰ ਟਰਾਲੀ ਵੇਚਤਾ, ਮੈਂ ਉਦੋਂ ਨਹੀਂ ਬੋਲੀ ਹੈਗੀ ਕਿ ਹੜੰਬਾ ਵੀ ਪਿੰਡ ਲੈ ਗਏ, ਕੰਪੈਨਾ ਲੈ ਗਏ, ਮੇਰੇ ਪਿਓ ਦੀ ਕੋਈ ਨਿਸ਼ਾਨੀ ਨਹੀਂ ਛੱਡੀ, ਹੁਣ ਜ਼ਮੀਨ ਵੀ ਵੇਚ ਰਹੇ ਹੋਗੇ। ਮੈਂ ਕੋਈ ਸਾਈਨ ਨਹੀਂ ਕਰਦੀ ਹੈਗੀ।
ਤੇਰੇ ਚਾਚੇ ਨੂੰ ਸਮਾ ਦੇ ਟਰੈਕਟਰ ਟਰਾਲੀਆਂ ਨਾਲੇ ਜ਼ਮੀਨ। ਬੋਲੀ ਜਾਨੀ ਆ ਲੱਪਰ ਲੱਪਰ ਜਿਹੜਾ ਮੂੰਹ ਆਇਆ।
ਕਮ ਸੇ ਕਮ ਮੇਰੇ ਚਾਚੇ ਜ਼ਮੀਨ ਵੇਚਦੇ ਤਾਂ ਨਾ।
ਬਈ ਤੇਰੇ ਨਾਲ ਸਾਰੀ ਉਮਰ ਵਰਤਦੇ, ਤੈਨੂੰ ਪੂਰਾ ਮਾਣ ਆ ਤੇਰੇ ਚਾਚੇ ਤਾਇਆਂ ਤੇ? ਨਹੀਂ ਅੱਜ ਕੱਲ ਕੋਈ ਨਹੀਂ ਕਿਸੇ ਦਾ ਹੈ, ਸ਼ਰੀਕ ਤੇ ਸ਼ਰੀਕ ਰਾਜੀ ਨਹੀਂ ਹੁੰਦਾ।
ਹੈਗਾ।
ਕਹਿੰਦੇ ਹੁੰਦੇ ਨਾ, ਇੱਕ ਸ਼ੇਰੇ ਬਣ ਕੇ ਨਹੀਂ ਸ਼ਰੀਕ ਟੁੱਕਦਾ। ਜਾਣ ਦੇ ਤੂੰ, ਨਾ ਚੜ ਉਹਨਾਂ ਦੀਆਂ ਉਂਗਲਾਂ ਤੇ।
ਵਿਆਹ ਤੱਕ ਤਾਂ ਰੋਕਦੇ ਮਾਂ, ਵਿਆਹ ਤੱਕ ਤਾਂ ਮੇਰੇ ਤੱਕ ਰੋਕਦੇ ਹੀ। ਤੁਸੀਂ ਤਾਂ ਇਦੋਂ ਪਹਿਲਾਂ ਹੀ ਵੀ ਪਤਾ ਨਹੀਂ ਕਿਸੇ ਨਾਲ ਮੈਂ ਭੱਜ ਚੱਲੀ ਆ, ਤੂੰ ਤਾਂ ਸਾਰਾ ਕੁਝ ਵੇਚਣ ਤੇ ਲੱਕ ਬੰਨ ਲਿਆ।
ਕੰਨ ਤੇ ਮਾਰੂ, ਭੌਂਕਦੀ ਐ। ਭੈਣੇ, ਇਹਦੀ ਜ਼ਬਾਨ ਬੰਦ ਕਰਾ।
ਮੈਂ ਤਾਂ ਕਹੀ ਜਾਨੀ ਆ। ਮੇਰੀ ਗੱਲ ਸੁਣ ਲੈ ਬਾਈ, ਮੈਂ ਬੁਲਾਉਣੀ ਆ ਉਹ ਬੰਦਿਆਂ ਨੂੰ, ਠੀਕ ਹੈ? ਭੇਜਦੀ ਆ ਮੈਂ।
ਤੂੰ ਬੁਲਾ, ਮੈਂ ਕਰਦਾ ਗੱਲ ਇਹਦੇ ਨਾਲ।
ਹਾਂ, ਮੈਂ ਕਰਦੀ ਆ ਵਕੀਲ ਨਾਲ ਜਾ ਕੇ ਗੱਲ।
ਨਾ ਮੇਰੀ ਗੱਲ ਸੁਣ, ਭੌਂਕੀ ਤੁਰੀ ਜਾਂਦੀ ਆ, ਭੌਂਕੀ ਤੁਰੀ ਜਾਂਦੀ ਆ, ਅਸੀਂ ਤੇਰਾ ਮਾੜਾ ਕਰਦੇ ਆ? ਹੈ ਕੀ ਆ ਤੇਰੇ ਚਾਚੇ ਤਾਏ ਕੀ ਕਰਨਗੇ ਹੋਰ ਰੀਸ ਮੇਰੀ? ਤੇਰਾ ਭਲਾ ਕਰਨ ਵਾਸਤੇ ਹੀ ਸੋਚਦਾ। ਸਾਈਨ ਕਰ ਇੱਥੇ, ਕਰ ਸਾਈਨ। ਓਏ ਇੱਧਰ ਆ ਜਾ ਰਘਵੀਰ ਯਾਰਾ।
ਹਾਂ।
ਲੱਗੀਆਂ ਡੁਸਕਣਾ।
ਕੀ ਗੱਲ ਹੋ ਗਈ? ਕਾਹਤੋਂ ਰੋ ਰਹੀ ਹੈ?
ਓਏ ਰੋਂਦੀ ਆ ਯਾਰ, ਗੱਲ ਸਮਝਦੀ ਨਹੀਂ, ਲੈਣਾ ਨਹੀਂ ਦੇਣਾ ਨਹੀਂ ਯਾਰ। ਇੱਧਰ ਨੂੰ ਹੋ ਨਾਲੇ ਮਾੜਾ ਜਿਹਾ ਗੱਲ ਸੁਣ।
ਮੇਰੀ ਗੱਲ ਸੁਣ ਪੁੱਤ, ਜ਼ਮੀਨ ਕੋਈ ਗੱਲ ਨਹੀਂ ਸਾਡੇ ਕੋਲੇ ਆ ਤੇ ਤੁਹਾਡੇ ਤੇ ਸਾਡੇ 'ਚ ਕੀ ਫਰਕ ਹੈ? ਹੈਂ, ਅਸੀਂ ਕਿਹੜਾ ਤੈਨੂੰ ਧੱਕਾ ਦੇਵਾਂਗੇ? ਜਦੋਂ ਤੂੰ ਸਾਡੇ ਕੋਲੇ ਆਇਆ ਕਰੇਂਗੀ, ਤੇਰੇ ਕੋਲੇ ਅਸੀਂ ਆਇਆ ਜਾਇਆ ਕਰਾਂਗੇ।
ਬਸ ਚਾਚਾ ਜੀ, ਜਦੋਂ ਜ਼ਮੀਨ ਸੀ ਉਦੋਂ ਤਾਂ ਕਿਸੇ ਨੇ ਮੈਨੂੰ ਪੁੱਛਿਆ ਨਹੀਂ, ਬਾਅਦ ਚੋਂ ਬਹੁਤ ਪੁੱਛੋਗੇ।
ਮੇਰੀ ਗੱਲ ਸੁਣ ਲੈ ਭੋਲੇ।
ਹਾਂ ਮਾਮਾ।
ਜਿਹੜੀ ਗੱਲ ਹੋਣੀ ਸੀ ਹੋ ਗਈ।
ਹੋ ਗਈ।
ਇਹ ਕੁੜੀ ਜੀ ਦੀਆਂ ਗੱਲਾਂ ਪਿੱਛੇ ਨਾ ਲੱਗੀ, ਸਮਝ ਗਿਆ ਗੱਲ?
ਠੀਕ ਹੈ।
ਕਰਨਾ ਤਾਂ ਮੈਂ ਤੇ ਮੇਰੀ ਭੈਣ ਆ ਜਿਹੜਾ ਕੁਝ ਕਰਨਾਗਾ।
ਬਸ ਕੋਈ ਨਹੀਂ, ਮੇਰੇ ਤਾਂ ਮਾਮਾ ਤੇਰੇ ਨਾਲ ਗੱਲ ਹੋਈ ਆ, ਉਹ ਤਾਂ ਹੁਣ ਇਹ ਤਾਂ ਤੁਹਾਡੇ ਅੰਡਰ 'ਚ ਆ, ਤਾਂ ਤੁਸੀਂ ਦੇਖਣਾ।
ਹਾਂ ਓਏ ਸਾਡੇ ਅੰਡਰ ਚ ਆ, ਜੇ ਸਾਡੇ ਅੰਡਰ ਚ ਆ, ਅਸੀਂ ਤਾਂਹੀਓ ਇਹ ਗੱਲਾਂ ਕਰੀਆਂ ਨੇ।
ਹਾਂ। ਹੂੰ, ਠੀਕ ਠੀਕ ਹੈ।
ਇਹਦਾ ਵਿਆਹ ਕਰਨਾ ਯਾਰ। ਹੈ ਆ ਜਾ ਭੈਣੇ, ਮਾੜਾ ਜਿਹਾ ਸੁਣ ਲੈ ਗੱਲ, ਆ ਜਾ ਨੇੜੇ ਆ ਜਾ। ਆ ਦੇਖ ਮੇਰੀ ਗੱਲ ਸੁਣ, ਸਾਈਨ ਉਹਨੇ ਕਰਤੇ।
ਆ ਗਈ ਬਾਈ। ਠੀਕ ਹੈ।
ਲੈ ਭੋਲੇ ਰਕਮ ਫੜਾ।
ਆ ਲਓ ਜੀ।
ਪੂਰੀ ਹੈ ਭਾਈ?
ਹਾਂ, ਪੂਰੀ ਹੈ ਜੀ।
ਦੇਖੀ ਕਿਤੇ।
ਨਾ ਨਾ, ਪੂਰੀ ਹੈ ਜੀ ਰਕਮ ਪੂਰੀ ਹੈ।
ਆ ਫੜ ਭੈਣੇ ਸਾਂਭ।
ਠੀਕ ਹੈ ਬਾਈ।
ਆਹ ਗੱਲ ਸੁਣ, ਆਹ ਸਾਰੀ ਫਰਦ ਫੁਰਦ ਨਾਲ ਆ, ਓਕੇ ਆ, ਠੀਕ ਆ?
ਠੀਕ ਹੈ।
ਆਪਦੇ ਸਾਈਨ ਹੋ ਗਿਆ ਕੁੜੀ ਦੇ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਤੇ ਮੇਰੀ ਗੱਲ ਸੁਣ ਲੈ, ਕਿਸੇ ਕੋਲੇ ਗੱਲ ਕਰਨ ਦੀ ਲੋੜ ਨਹੀਂ।
ਮੈਂ ਕਿਸੇ ਕੋਲੇ ਗੱਲ ਨਹੀਂ ਕਰਦਾ ਮਾਮਾ, ਮੈਨੂੰ ਕੀ ਲੋੜ ਹੈ ਕਿਸੇ ਗੱਲ ਕਰਨ ਦੀ।
ਹਾਂ
ਬਸ ਆ ਤੈਨੂੰ ਹੁਣ ਅਸੀਂ ਭਾਈ ਬਾਣ ਵਿਹਲਾ ਕਰ ਦਾਂਗੇ, ਸਾਨੂੰ ਆਹ ਫਸਲ ਵੱਢ ਲੈਣ ਦੇ। ਠੀਕ ਹੈ, ਆ ਤਾਂ ਦੇਖ ਆਪਣੀ ਗੱਲ ਵੀ ਹੋਈ ਆ ਵੀ ਆਹ ਫਸਲ ਤਾਂ ਅਸੀਂ ਆਪਦੀ ਵੱਢਾਂਗੇ ਦੇਖ।
ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ। ਹਾਂ ਜੀ, ਹਾਂ। ਹਾਂ ਹਾਂ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਹੁਣ ਜਦੋਂ ਫਸਲ ਵਿਚਾਲੇ ਪਈ ਆ, ਇਹ ਤਾਂ ਚੱਲ ਹੁਣ ਤੁਹਾਡੀ ਹੀ ਆ, ਇਹ ਤਾਂ ਤੁਸੀਂ ਕਹੋ ਕਰੋ।
ਹਾਂ
ਜਦੋਂ ਅਗਲੀ ਵਾਰੀ ਹੁਣ ਸੀਜ਼ਨ ਖਤਮ ਹੋਊਗਾ, ਇਹ ਤੋਂ ਬਾਅਦ ਅਸੀਂ ਕਣਕ ਵਗੈਰਾ ਆਪਦਾ ਅਸੀਂ ਆਪ ਬੀਜ ਲਾਂਗੇ।
ਹਾਂ ਹਾਂ, ਬਸ ਕਣਕ ਤੁਸੀਂ ਬੀਜਿਓ ਭਾਈ ਆਪਦੀ।
ਹਾਂ।
ਭੋਲੇ ਯਾਰ, ਜ਼ਮੀਨ ਸੋਡੀ ਹੋ ਗਈ, 100 ਥਰਸਾ ਸਿਰੇ ਤੇ ਗੰਢ, ਠੀਕ ਹੈ ਨਾ?
ਹਾਂ
ਠੀਕ ਹੈ ਜੀ।
ਜਾ ਕਰਦੇ ਆ।
ਹਾਂ, ਚੱਲ ਠੀਕ ਹੈ ਮਾਮਾ, ਚੰਗਾ।
ਠੀਕ ਹੈ ਭਾਈ।
ਚੱਲ ਠੀਕ ਹੀ ਆ, ਚੰਗਾ ਹੀ ਆ ਜਿਹੜਾ ਹੋ ਗਿਆ। ਮੇਰੀ ਗੱਲ ਸੁਣ ਭੈਣੇ, ਇਹ ਇੱਥੇ ਕਚਹਿਰੀਆਂ 'ਚ ਬੋਲਦੀ ਸੀ ਇਹ ਚਬਰ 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 ਚਬਰ, ਇਹਦੀ ਜ਼ਬਾਨ ਨੂੰ ਤਾਲਾ ਨਹੀਂ ਲਾ ਸਕਦੀ?
ਬਸ ਲੱਗ ਗਿਆ ਤਾਲਾ ਤਾਂ। ਜ਼ਮੀਨ ਸੀ ਆਪਣੇ ਕੋਲੇ ਆ ਗਈ, ਠੀਕ ਹੈ, ਪੈਸਾ ਆਪਣੇ ਕੋਲ ਜ਼ਮੀਨ ਦਾ ਆ ਗਿਆ, ਹੁਣ ਕੁਛ ਮਰਜ਼ੀ ਬੁੜਕੀ ਜਾਵੇ, ਇਹਦੀਆਂ ਗੱਲਾਂ ਦਾ ਹੁਣ ਆਪਣੇ ਤੇ ਕੋਈ ਨਹੀਂ ਅਸਰ ਹੈਗਾ ਵੀਰੇ, ਤੂੰ ਫਿਕਰ ਨਾ ਕਰ।
ਓਹੋ ਮੇਰੀ ਗੱਲ ਸੁਣ ਭੈਣੇ। ਉਹ ਮੈਨੂੰ ਕਾਹਦਾ ਫਿਕਰ ਆ? ਲੈ ਫੜਾ ਬੈਗ ਉਰੇ ਫੜਾ ਮੈਨੂੰ।
ਲੈ ਵੀਰੇ।
ਇਹ ਪੈਸੇ ਮੈਂ FD ਕਰਾ ਦੂੰ, ਹੈ ਫਿਕਰ ਨਾ ਕਰੀ ਕਿਸੇ ਗੱਲ ਦੀ।
ਹਾਂ ਲੈ ਬਾਈ, ਮੈਨੂੰ ਤੇਰੇ ਸਿਰ ਤੇ ਫਿਕਰ ਕਾਹਦਾ ਹੈ?
ਉਹ ਮੇਰੀਏ ਭੈਣੇ, ਜੇ ਤੈਨੂੰ ਫਿਕਰ ਨਹੀਂ ਨਾ, ਤੈਨੂੰ ਤੱਤੀ ਹਵਾ ਨਹੀਂ ਲੱਗਣ ਦਿੰਦਾ ਮੈਂ।
ਉਹ ਵਾਹ ਮੇਰੇ ਵੀਰੇ, ਭਰਾ ਹੁਣ ਤਾਂ ਇਹੋ ਜਿਹੀ ਹੋਣਾ ਨਾ। ਕਹਿੰਦੇ ਹੁੰਦੇ ਨੇ ਨਾਲ ਜੰਮਿਆਂ ਦਾ ਹੀ ਖੂਨ ਮੱਚਦਾ ਹੁੰਦਾ ਬਈ, ਦੂਜਾ ਦੇਖ ਕੌਣ ਆ ਕਿਸੇ ਦਾ।
ਤੇ ਐਵੇਂ ਨਾ ਆ ਕੁੜੀ ਜੀ ਕੱਲ ਦੀ ਭੂਤ ਨਹੀਂ ਸਿਵਿਆਂ ਤੱਦ ਹੈ, ਮੈਨੂੰ ਸਿਖਾਉਂਦੀ ਆ ਵੀ ਕੀ ਕਰਨਾ। ਚੱਲ ਆਪਾਂ ਚੱਲ ਗਏ, ਹੁਣ ਲੇਟ ਹੋਈ ਜਾਂਦੇ ਆ।
ਆ ਜਾ ਬਾਈ, ਰਕਮ ਜਮਾ ਕਰ ਦੇ।
ਹਾਂ, ਫਿਕਰ ਨਾ ਕਰੀ ਕਿਸੇ।
ਆ ਰਹਿ ਗਈਆਂ ਘਰ ਦੀਆਂ ਇੱਟਾਂ, ਇਹ ਵੀ ਵੇਚ ਦੀ, ਸੌਖੀ ਹੋ ਜੂਗੀ ਮੇਰੀ ਮਾਂ। ਇਹੀ ਕੁਛ ਤਾਂ ਚਾਹੁੰਦੀ ਸੀ ਵੀ ਮੇਰੇ ਨਾਨਕਿਆਂ ਦਾ ਰਾਜ ਰਵੇ। ਕੁਛ ਖਾ ਕੇ ਮਰ ਜਾਏ ਜੀ ਕਰਦਾ, ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ। ਨਾ ਪੜ੍ਹਨ ਲਿਖਣ ਦਿੰਦੇ ਨੇ, ਵਿਆਹ ਵਿਆਹ।
ਆਹ ਦੇਖ ਲੈ ਕਿਵੇਂ ਡੁਸਕਣ ਲੱਗੀ ਹੈਗੀ। ਜਿੱਦੇ ਪਿਓ ਮੁੱਕਿਆ ਉਹਦੇ ਤਾਂ ਤੂੰ ਨਹੀਂ ਰੋਈ ਵੀ ਨਹੀਂ, ਅੱਜ
ਹੋਰ ਤੇਰੇ ਭਰਾ ਨੂੰ ਰੋਣੀ ਅੱਜ, ਤੇਰੇ ਭਰਾ ਨੂੰ ਮਰ ਗਿਆ ਉਹ।
ਮੇਰੇ ਭਾਈ ਨੂੰ ਵੱਧ ਘੱਟ ਨਾ ਬੋਲੀ।
ਉਹ ਪੁੱਤ, ਕਿਉਂ ਕਾਹਦੇ ਵਾਸਤੇ ਦਿਮਾਗ ਖਰਾਬ ਕੀਤਾ?
ਬਸ ਚਾਚਾ, ਹੱਥ ਨਾ ਲਾ ਮੈਨੂੰ। ਜਦੋਂ ਮੇਰਾ ਪਿਓ ਜਿਉਂਦਾ ਸੀ ਉਦੋਂ ਤਾਂ ਕਿਸੇ ਦੀ ਹਿੰਮਤ ਨਹੀਂ ਸੀ ਕੋਈ ਗੇਟ ਮੂਹਰ ਦੀ ਲੰਘ ਜੇ, ਤੇ ਹੁਣ ਤੁਸੀਂ ਸਾਡੀ ਜ਼ਮੀਨ ਹੀ ਖਰੀਦ ਲਈ। ਸ਼ਰਮ ਤਾਂ ਨਹੀਂ ਆਈ ਤੈਨੂੰ ਲਾਲਚੀ ਬੰਦੇ ਨੂੰ?
ਮੇਰੀ ਗੱਲ ਸੁਣ, ਉਹਦੇ ਨਾਲ ਗੱਲ ਕਰਦਾ ਤੇਰਾ ਕੋਈ ਮਤਲਬ ਨਹੀਂ।
ਮੇਰੀ ਗੱਲ ਸੁਣ ਪੁੱਤ,
ਅਗਲੇ ਪੈਸੇ ਦਿੱਤੇ ਨੇ, ਕੋਈ ਫਰੀ ਲੈ ਤੇ ਜ਼ਮੀਨ
ਮੈਂ ਤਾਂ ਪੈਸੇ ਲੈ ਕੇ ਚੀਜ਼ ਲੈਤੀ ਆ।
ਕਿਉਂ ਲਈ ਆ? ਤੈਨੂੰ ਪਤਾ ਸੀ ਮੇਰਾ ਮਾਮਾ ਤਾਂ ਖਾਣ ਸੂਰਾ ਹੈ, ਸਾਰਾ ਕੁਝ ਵੇਚ-ਵੇਚ ਖਾਈ ਜਾਂਦਾ। ਤੂੰ ਕਾਹਤੋਂ ਸਾਡੀ ਜ਼ਮੀਨ ਖਰੀਦੀ?
ਨਹੀਂ। ਆ ਤਾਂ ਮੈਂ ਪਹਿਲੀ
ਮੈਂ ਤਾਂ ਪੁੱਤ ਫੇਰ ਵੀ ਸੋਡੇ ਕੰਨੀ ਸੋਚਿਆ ਵੀ ਮੈਂ ਕਿਸੇ ਨੂੰ ਹੋਰ ਨਹੀਂ ਲੈਣ ਦਿੱਤੀ, ਮੈਂ ਤਾਂ ਆਪ ਲੈ ਲਈ ਜ਼ਮੀਨ।
ਮੇਰਾ ਨਹੀਂ
ਆਪਾਂ ਦਾ ਆਪਣਾ ਕੀ ਫਰਕ ਆ?
ਆ ਮੇਰੀ ਮਾਂ ਤਾਂ ਹੈ ਹੀ ਇਹੋ ਜੀ, ਇਹਨੇ ਤਾਂ ਪਹਿਲੇ ਦਿਨ ਤੋਂ ਕੀਤਾ ਹੀ ਪੇਕਿਆਂ ਦਾ ਗਾ।
ਹਰੇਕ ਹੀ ਕਰ
ਕਦੋਂ ਚਾਹੁੰਦੀ ਸੀ ਕਦੋਂ ਸੱਥਰ ਵਿਛੇ, ਕਦੋਂ ਮੇਰਾ ਬਾਪ ਮਰੇ ਤੇ ਕਦੋਂ ਮੈਂ ਸਾਰਾ ਕੁਝ ਪੇਕਿਆਂ ਨੂੰ ਲਟਾਵਾਂ ਆਪਦਿਆਂ
ਲੈ ਦੇਖ ਲੈ
ਉਹ ਚੱਲ ਕੋਈ ਨਾ ਪੁੱਤ, ਤੂੰ ਘਬਰਾਹਟ ਨਾ ਕਰ
ਨੂੰ।
ਕਿਹੜੀ ਕੋਈ ਕਿਹੜੀ ਤੀਵੀਂ ਕਹਿ ਦੂ ਮੇਰਾ ਬੰਦਾ ਮੁੱਕ ਜੇ ਹੈ।
ਹੈ। ਤੂੰ ਮੈਨੂੰ ਐਂ ਦੱਸ, ਆਪਦੀ ਮਾਂ ਨੂੰ ਤੂੰ ਇੰਨਾ ਬੁਰਾ ਭਲਾ ਕਿਉਂ ਬੋਲਦੀ ਆ?
ਕੋਈ ਟ੍ਰੈਂਡ ਨਹੀਂ ਚੱਲਣ ਦਿੰਦੀ ਹੈਗੀ ਕਿ ਪਹਿਲਾਂ ਭਤੀਜਿਆਂ ਨੂੰ ਕੱਪੜੇ, ਭਾਈ ਨੂੰ ਕੱਪੜੇ, ਭਰਜਾਈ ਨੂੰ ਕੱਪੜੇ, ਕਦੇ ਮੇਰਾ ਸੋਚਿਆ?
ਮੈਂ ਦੇਖ ਲੈ ਨੀ ਨੀ
ਮੈਨੂੰ ਤਾਂ ਪਲੱਸ 2 ਤੋਂ ਵੀ ਪੇਪਰ ਨਹੀਂ ਦਵਾਉਣ ਦਿੱਤੇ, ਮੈਨੂੰ ਪਹਿਲਾਂ ਹਟਾ ਲਿਆ। ਕਿਉਂ? ਮੇਰਾ ਫਾਹਾ ਵੱਢਣ ਨੂੰ ਤਿਆਰ ਹੋਈ ਬੈਠੀ ਆ, ਮੈਂ ਨਹੀਂ ਕਰਾਉਂਦੀ ਵਿਆਹ।
ਨੀ ਜਾਣ ਦੇਣੀ ਨੀ ਮੇਰੇ ਪੇਕਿਆਂ ਤੇ ਦੰਦਾ ਨਾ ਧਰਨੀ, ਸੌ ਸੁੱਖਾਂ ਦਾ ਇੱਕ ਮੇਰਾ ਭਾਈ ਨਹੀਂ ਹੈ।
ਬਸ ਮੇਰਾ ਵੀ ਸੌਦਾ ਹੀ ਹੋਊਗਾ, ਬੇਫਿਕਰ ਹੋ ਜਾਓ, ਮੇਰਾ ਵੀ ਸੌਦਾ ਕਰਕੇ ਵੇਚਣਗੇ ਮੈਨੂੰ। ਮੇਰਾ ਵਿਆਹ ਉਹ ਨਹੀਂ ਕਰਦੇ ਹੈਗੇ, ਮੇਰਾ ਮਾਮਾ ਪੈਸੇ ਹੀ ਖਾਊਗਾ, ਦਲਾਲ ਹੈ ਮੇਰਾ ਮਾਮਾ ਤਾਂ, ਦਲਾਲ ਇੱਕ ਨੰਬਰ ਦਾ।
ਬੇ ਜਾ ਭਾਈ,
ਉਹ ਇਹੋ ਜਿਹੇ ਖਾਨਦਾਨਾਂ ਦੀ ਹੈ ਮੇਰੀ ਮਾਂ।
ਚੱਲ ਹੋਊਗਾ। ਊਂ ਭੌਂਕੀ ਜਾਨੀ ਆ। ਜੇ ਆ ਗਿਆ ਨਾ ਤੇਰਾ ਮਾਮਾ, ਤੇਰਾ ਗਲਾ ਦੱਬ ਦੂੰ, ਐਂ ਬੋਲਦੇ ਚਬਰ ਚਬਰ।
ਹਾਂ, ਦੱਬ ਦੂ, ਦੱਬਣ ਦੇ, ਦੱਬਣ ਦੇ।
ਹਾਂ
ਹੈਗੇ ਆ ਨੇ ਮੇਰੀਆਂ ਭੂਆ, ਹੈਗੇ ਨੇ ਮੇਰੇ ਚਾਚੇ ਤਾਏ, ਪਤਾ ਤਾਂ ਲੱਗੂਗਾ ਉਹਨੂੰ।
ਜੇ ਨਾ ਸਾਰੀ ਜ਼ਿੰਦਗੀ ਤੁਹਾਨੂੰ ਜੇਲ੍ਹ 'ਚ ਕੀੜਿਆਂ ਨੂੰ ਖਵਾਇਆ ਤਾਂ।
ਨਾ ਨਾ ਨਹੀਂ, ਮੇਰੀ ਗੱਲ ਸੁਣ, ਚਾਚੇ ਤਾਇਆਂ ਦੀ ਅੱਡੀ ਅੱਡੀਆਂ ਮੇਰਾ ਕਰਦੀਆਂ ਐ। ਅੱਜ ਦੇ ਤੇਰੇ ਪਿਓ ਦੇ ਸਿਰ 'ਚ ਗੰਡਾਸਾ ਮਾਰਿਆ ਤੇ ਉਹਨਾਂ ਨੇ ਕੂਕੇ ਕਿਆ ਨੇ ਹੈ, ਉਹਦੇ ਤੇ ਤੇਰੇ ਚਾਚੇ ਤਾਂ ਆਏ ਨਹੀਂ, ਮੈਂ ਕੱਲੀ ਨੇ ਸਾਰਾ ਕੁਝ ਕੀਤਾ ਹੈ।
ਕੱਲੀ ਨੇ ਕੀਤਾ।
ਉਹਦੇ ਨਾਲ ਉਹਦੇ ਤੋਂ ਤੂੰ ਛੋਟੀ ਜੀ ਸੀ ਉਦੋਂ, ਸਾਦੀ ਆਪਣੇ ਚਾਚੇ ਤਾਇਆਂ ਨੂੰ ਸਿਰ ਪਾੜਤਾ ਤੀ ਭਾਈ, ਦੇਖ ਲੈ ਉਹਦਾ, ਇਹਦੇ ਪਿਓ ਦਾ।
ਉਹ ਬਣਨ ਵੀ ਦਿੰਨੀ ਆ ਕਿਸੇ ਨੂੰ ਤੂੰ ਘਰੇ ਬਣਨ ਵੀ ਦਿੰਨੀ ਆ ਤੂੰ ਕਿਸੇ ਨੂੰ?
ਹਾਂ
ਤੇਰਾ ਭਾਈ ਕਿਸੇ ਨੂੰ ਬਣਨ ਦਿੰਦਾ ਹੈ ਘਰੇ? ਨਹੀਂ ਵੜਨ ਦਿੰਦਾ। ਕਿਉਂ? ਆਪ ਨੂੰ ਫਿਰ ਗਲੱਪੀਆਂ ਖਾਦਾ ਨਹੀਂ ਨਾ ਤੇਰੇ ਭਾਈ ਤੋਂ ਜਾਂਦਾ। ਠੇਕਾ ਨਾ ਮਾਮਾ ਫੜਦਾ, ਦੋ ਦਿਨ ਵੀ ਜੇ ਲੇਟ ਹੋ ਜਾਏ ਠੇਕਾ ਨਹੀਂ ਫੜਦੀ ਮੇਰੀ ਮਾਂ। ਨਾ ਮਾਮੇ ਤੋਂ ਬਿਨਾ ਮਾਮਾ ਫੜੂਗਾ ਕਿ ਮਾਮੇ।
ਫਿਰ ਭਾਈ ਹੁਣ
ਬੈਂਕ ਦੀਆਂ ਕਾਪੀਆਂ ਸਾਡੇ ਘਰੇ ਨਹੀਂ ਹੈਗੀਆਂ। ਸਾਡੇ ਕਿਹੜਾ ਟਰੰਕ ਨੇ, ਸਾਡੇ ਕਿਹੜਾ ਅਲਮਾਰੀਆਂ ਨੇ, ਸਾਡੇ ਨਾਨਕੀ ਜ਼ਿਆਦੇ ਨੇ।
ਨੀ ਮਾਮਾ
ਕਿਉਂ ਉਹਨਾਂ ਦੇ ਸੁਰੰਗ ਬਣੀ ਹੋਈ ਆ, ਉਹਦੇ 'ਚ ਸੰਭਾਲਦੀ ਆ ਮੇਰੀ ਮਾਂ ਜਾ ਜਾ ਕੇ।
ਦੇਖ ਕਿਵੇਂ ਚਬਰ ਚਬਰ ਬੋਲਦੀ ਆ।
ਹਾਂ,
ਨੀ ਮੈਂ ਮਰ ਜਾ, ਮੈਂ ਤਾਂ ਐ ਕਹਿੰਦੀ ਚੱਲ ਧੀ ਮਟਿਆਰਾ ਕਾਹਨੂੰ ਬੋਲਣਾ ਹੈ, ਤੂੰ ਬਸ ਹਟਦੀ ਨਹੀਂ।
ਕਾਹਨੂੰ ਬੋਲਣਾ? ਤੂੰ ਤਾਂ ਮੈਨੂੰ ਵੀ ਮਰਵਾਏਂਗੀ ਤੂੰ ਫੇਰ। ਸਾਰ ਇੱਟਾਂ ਰਹਿ ਗਈਆਂ, ਵੇਚ ਦੇ ਇਹ ਵੀ।
ਨੀ ਤੂੰ
ਆ ਮੰਜੀ ਪੀੜੀਆਂ ਵੀ ਨਾਨਕੀ ਛੱਡਿਆ, ਵੇਚ ਦੇ। ਚੱਲ ਉੱਥੇ ਮੈਂ ਪੋਚੇ ਲਾ ਲਿਆ ਕਰੂੰਗੀ, ਲੋਕਾਂ ਦੇ ਗੋਹੇ ਕੂੜੇ ਕਰਿਆ ਕਰਾਂਗੀ।
ਛੱਡ ਦਾਂਗੇ ਫਿਰ ਬੇ ਭਾਈ।
ਤੇਰੀ ਕਰਤੂਤ ਹੀ ਆਹ ਹੈ ਨਹੀਂ ਸੀ ਰਾਜ ਰੱਜਣ ਵਾਲੀ, ਤੂੰ ਹੈ ਨਹੀਂ ਸੀ ਰਾਜ ਰੱਜਣ ਵਾਲੀ।
ਆਹੋ ਬੇ ਵੀਰਾ, ਤੂੰ ਭਾਈ ਜਾ ਵੀਰਾ, ਦੇਖਾ ਕੋਈ ਨਾ, ਇਹ ਤਾਂ ਬੋਲੀ ਜਾਂਦੀ।
ਜਿਹੋ ਜਿਹੇ ਨੰਗਾਂ ਦੀ ਸੀਗੀ, ਮੇਰੇ ਬਾਪ ਨੇ ਤਾਂ ਤੈਨੂੰ ਬਥੇਰਾ ਰਾਜ ਰਜਾਇਆ ਸੀਗਾ।
ਹਾਂ ਜਾ ਭਾਈ,
ਮੇਰੇ ਬਾਪ ਨੇ ਤਾਂ ਬਥੇਰਾ ਤੈਨੂੰ ਵਧੀਆ ਸਭ ਕੁਝ ਛੱਡ ਕੇ ਗਿਆ ਸੀ ਮੇਰਾ ਬਾਪ ਤਾਂ, ਤੈਥੋਂ ਨਹੀਂ ਰੱਖਿਆ ਗਿਆ ਹੈਗਾ ਬੇਕਰਤੂਤੀ ਤੋਂ
ਫਿਰ ਨਾਲ ਲੈ ਜਾਂਦਾ ਕੋਈ, ਜਿਹੜਾ ਕੋਈ ਮਰਦਾ ਸਾਰਾ ਕੁਝ ਨਾਲ ਲੈ ਕੇ ਜਾਂਦਾ। ਹੁਣ ਉਹਨੂੰ ਛੱਡ ਕੇ ਲੈ ਕੇ ਜਾਣਾ ਸੀ ਮੇਰੇ ਵਾਸਤੇ, ਫਿਰ ਕਹਿ ਨਹੀਂ ਬਾਪੂ ਨਾਲ ਹੀ ਲੈ ਜਾ।
ਜਾਂਦਾ। ਤੇ ਤੇਰਾ ਭਾਈ ਤੁਹਾਨੂੰ ਵੇਚਣ ਨਾ। ਤੁਸੀਂ ਮੈਥੋਂ ਧੱਕੇ ਨਾਲ ਜ਼ਮੀਨ ਕਿਵੇਂ ਬਕਾ ਗਏ? ਮੈਂ ਖੜਾ ਉਹਦੇ ਚਾਚਿਆਂ ਨਾਲ, ਖੜਾ ਮੈਂ ਉਹਦੀ ਭੂਆ ਨਾਲ। ਤੁਸੀਂ ਮੈਥੋਂ ਧੱਕੇ ਨਾਲ ਜ਼ਮੀਨ ਕਿਵੇਂ ਬਕਾਈ? ਕਿਵੇਂ ਤੁਸੀਂ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੀ ਜ਼ਮੀਨ ਬਕਾਉਣ ਦੀ?
ਨਹੀਂ ਨਾ, ਧੱਕਾ ਤੇਰੇ ਨਾਲ ਕੀ ਕੀਤਾ? ਧੱਕਾ ਤੇਰੇ ਨਾਲ ਕੀ ਕੀਤਾ ਹੈ?
ਧੱਕਾ ਕੀਤਾ ਵਿਆਹ ਦਾ ਤੁਸੀਂ ਮੇਰੇ ਨਾਲ ਧੱਕਾ ਕਰ ਰਹੇ ਹੋ।
ਨਾ
ਪੜ੍ਹਨੋਂ ਮੈਨੂੰ ਤੁਸੀਂ ਹਟਾ ਲਿਆ। ਹੋਰ ਕੀ, ਕੋਈ ਲੋਅਰ ਟੀ-ਸ਼ਰਟ ਪਾਲਾ, ਉਹ ਨਹੀਂ ਮੈਨੂੰ ਪਾਉਣ ਦਿੰਦੇ ਹੈਗੇ ਕਿ ਐਸ਼ ਆਰਾਮ ਨਾਲ ਮੈਂ ਰਹਿ ਨਹੀਂ ਸਕਦੀ। ਡਿਪਰੈਸ਼ਨ 'ਚ ਕਰ ਰੱਖਿਆ ਮੈਨੂੰ।
ਤੂੰ ਮੈਂ ਤਾਂ ਹੋਰ ਨਾ ਥਾਪੜੇ ਖਾ ਲਈ, ਜ਼ਿਆਦੇ ਜ਼ਬਾਨ ਚੱਲਦੀ ਆ ਤੇਰੀ, ਲਪਰ ਲਪਰ ਬੋਲੀ ਜਾਂਦੀ ਆ ਤੂੰ।
ਥਾਪੜੇ ਖਾ ਲਈ। ਹਾਂ,
ਅੱਜ ਤੱਕ ਮੈਂ ਤੈਨੂੰ ਹੱਥ ਨਹੀਂ ਸੀ ਚੱਕਿਆ ਵੀ ਚੱਲ ਕੋਈ ਨਾ, ਮੇਰੀ ਧੀ ਹੈ ਕੱਲੀ ਕੱਲੀ ਮੇਰੇ ਧੀ ਹੈ।
ਬਸ ਕਰ ਜਾ, ਬਹੁਤ ਕਰ ਲਿਆ ਤੂੰ। ਹਾਂ, ਧੀਆ ਧੀਆ ਕੱਲੀ ਕੱਲੀ, ਤੈਂ ਤਾਂ ਰੋਲਤੀ, ਤੈਂ ਤਾਂ ਰੋਲਤੀ ਧੀ ਆਪਦੀ।
ਕਿੰਨਾ ਪਿਆਰ ਦਿੱਤਾ ਸੀਗਾ, ਜ਼ਿਆਦੇ ਨਾ ਬੋਲ। ਕੀ ਹੋਲਤੀ ਮੈਂ ਹੈ?
ਹਾਂ, ਲੱਕ ਬੰਨ ਲਿਆ ਸਾਰਾ ਕੁਝ ਵੇਚਣ ਤੇ।
ਨਾ ਜੇ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਤੂੰ ਮੇਰੇ ਕੰਨੀ ਮੂੰਹ ਕਰ ਲੈ, ਥਾਪੜੇ ਨਾਲ ਮੂੰਹ ਫੇਰ ਦੇਣਾ ਤੇਰਾ।
ਵਿਆਹ ਦੇਖ ਲਾ ਭਤੀਜੇ ਦਾ ਤੇ ਸੈੱਟ ਪਾ ਪਾ ਕੇ ਆਈ। ਦਾਦੀ ਨੇ ਮੇਰੀ ਨੇ ਮੇਰੇ ਵਾਸਤੇ ਬਣਾਈ, ਉਹ ਚੱਕ ਕੇ ਪਾਈ। ਕੋ ਨੰਗ ਸੀ ਤੇਰੇ ਪੇਕੇ ਲੈ ਗਿਆ।
ਕਿਉਂ ਮੈਂ ਕਿ ਇੱਥੇ ਵਿਆਹ ਕੇ ਨਹੀਂ ਸੀ ਆਈ?
ਹੁਣ ਤੇਰਾ ਭਾਈ ਕਿੱਥੇ ਆ?
ਬਥੇਰਾ ਕੁਛ ਦਿੱਤਾ ਸੀ।
ਹੁਣ ਤੇਰਾ ਲਾਡਲਾ ਭਾਈ ਕਿੱਥੇ ਐ?
ਆ ਜਾਂਦਾ, ਆ ਜਾਂਦਾ, ਕੋਈ ਨਾ।
ਕਿੱਥੇ ਆ ਤੇਰਾ ਲਾਡਲਾ ਭਾਈ?
ਹਾਂ ਉਹਦੇ ਮੂਹਰੇ ਬੋਲੀ ਤੂੰ।
ਬੈਗ ਭਰ ਕੇ ਲੈ ਕੇ ਗਿਆ ਪਿੰਡ ਨੂੰ।
ਆ ਗਿਆ, ਕਰ ਲੈ ਇਹਦੇ ਨਾਲ ਗੱਲ,
ਤੇਰੇ ਸਾਹਮਣੇ ਖੜਾ ਹਾਂ, ਦੱਸ
ਆ ਕਰ ਲੈ ਗੱਲ ਹੁਣ ਤੂੰ।
ਹੈ।
ਚਾਬਰ ਚਾਬਰ ਲਾਈ ਆ ਬੋਲਦੀ ਆ, ਬਥੇਰਾ ਕੁਛ ਬੋਲ ਕੇ ਹਟੀ ਹੈ ਕਿ ਤੇਰੇ ਭਾਈ ਪੈਸੇ ਲੈ ਗਿਆ ਜੇ ਆ ਬੋ ਆ ਹੈ।
ਘੰਟਾ ਹੋ ਗਿਆ ਤੈਨੂੰ ਬੋਲੀ ਜਾਂਦੇ ਨੂੰ, ਕੀ ਕਹਿੰਦੀ ਐ ਭੈਣੇ ਇਹ?
ਮੈਂ ਕਹਿੰਦੀ ਕਾਹਦੇ ਵਾਸਤੇ ਦੱਸਣਾ, ਕਾਹਦੇ ਵਾਸਤੇ ਦੱਸਣਾ, ਟਿਕੀ ਰਹਿ ਹਜੇ।
ਜੇ ਸਾਹ ਕੱਢਿਆ ਨਾ ਤੇਰਾ ਸਾਹ ਭੇਜੂ ਮੈਂ, ਇਹ ਦੇਖ ਲਈ ਬੋਲਦੀ ਐ।
ਕਿਵੇਂ ਡੁਸਕਣ ਲੱਗੀ ਹੈਗੀ ਹੈ। ਇਹਨੂੰ ਆਇਆ ਵੀ ਮੇਰਾ ਵਿਆਹ ਹੋ ਜਾਂਦਾ, ਮੈਂ ਆਪਣੇ ਸਹੁਰੇ ਘਰ ਨੂੰ ਜ਼ਮੀਨ ਦੇ ਦਿੰਦੀ ਹੈ। ਬਗਾਨਾ ਪੁੱਤ ਵੀ ਜ਼ਮੀਨ ਲੈ ਕੇ ਜਾਂਦਾ ਕੁੜੇ, ਫਿਰ ਕੀ ਲੋੜਾ ਆ ਗਿਆ ਹੈ?
ਜਾ ਭੈਣੇ ਤੂੰ ਕੰਮ ਮਾੜਾ ਜਿਹਾ, ਜਾ ਕੰਮ ਮੈਂ ਸਮਝਾਉਣਾ ਇਹਨੂੰ, ਜਾ ਮਾੜਾ ਜਿਹਾ।
ਕਰਦੀ ਕੀ ਐ ਨਾ ਹੁਣ ਬੋਲ, ਹੁਣ ਕਿਉਂ ਨਹੀਂ ਬੋਲਦੀ? ਹੁਣ ਕਿਉਂ ਲਪਰ ਲਪਰ ਕਰਦੀ ਸੀ, ਚੁੱਪ ਕਰ ਗਈ।
ਨਾ ਮੇਰੀ ਗੱਲ ਸੁਣ, ਕਿਉਂ ਤਾਂ ਧਰਤੀ ਚੱਕਣੀ ਕਰ ਰੱਖੀ ਹੈ? ਤੇਰੇ ਭਲੇ ਵਾਸਤੇ ਕਰਦੇ ਅਸੀਂ ਹੈ? ਬੋਲਦੀ ਨਹੀਂ।
ਮੈਂ ਤਾਂ ਮੰਮੀ ਨੂੰ ਕਹਿ ਰਹੀ ਸੀ।
ਕੀ ਕਹਿ ਰਹੀ ਸੀ ਮੰਮੀ ਨੂੰ? ਕਿਤੇ ਤੂੰ ਤਾਨੇ ਮਾਰਦੀ ਐ, ਮਿਹਣੇ ਮਾਰਦੀ ਐ? ਤੇਰਾ ਦੱਬ ਲਿਆ ਕਿਸੇ ਨੇ ਕੁਛ? ਤੇਰਾ ਬਣਾਈ ਐ, ਤੇਰਾ ਵਿਆਹ ਹੋ ਗਿਆ, ਅਗਲਾ ਇੱਥੇ ਅੱਖ ਤੇ ਨਾ ਇੱਥੇ ਧਰ ਲੂਗਾ।
ਮੈਨੂੰ ਹਲੇ ਵਿਆਹ ਨੂੰ ਕੀ ਹੋਇਆ ਸੀ ਮਾਮਾ ਜੀ? ਮੈਂ ਨਹੀਂ ਵਿਆਹ ਕਰਾਉਣਾ ਹੈਗਾ।
ਮੈਂ ਤੇਰੀ ਆਰਤੀ ਤਾਰ ਲਈਏ, ਅਸੀਂ ਆਰਤੀ ਤਾਰ ਲਈਏ ਲੈ ਕੇ ਥਾਲੀ, ਮੱਤਾਂ ਦਿੰਨੀ ਆ ਮੈਨੂੰ।
ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੈਂ ਤਾਂ ਇਹੀ ਕਿਹਾ ਸੀ।
ਵਿਆਹ ਨਹੀਂ ਕਰਾਉਣਾ, ਹੋਰ ਕਦੋਂ ਕਰਾਂਗੀ ਵਿਆਹ? ਹੈ 20 22 ਸਾਲਾਂ ਦੀ ਹੋਈ ਬੈਠੀ ਆ ਹੁਣ ਤੂੰ, ਕਿਵੇਂ ਬੋਕਦੀ ਆ? ਚੁੱਪ ਕਰ ਜਾ।
ਮਾਮਾ, ਤੁਸੀਂ ਅੱਜ ਤੱਕ ਸਾਡੇ ਚੰਗੇ ਲਈ ਕੀਤਾ ਵੀ ਕੀ ਆ?
ਮੈਂ ਕੀ ਕਰਨਾ ਹੈ? ਜਿਹੜਾ ਕੁਝ ਕਰਿਆ ਚੰਗੇ ਲਈ ਕਰਿਆ। ਆਹ ਗੰਦ ਤਾਂ ਤੂੰ ਪਾਇਆ।
ਅਸੀਂ ਕੀ ਗੰਦ ਪਾਇਆ? ਗੰਦ ਤਾਂ ਮਾਮਾ ਤੂੰ ਪਾਇਆ, ਸਾਰਾ ਘਰ ਹੀ ਹੜੱਪਣ ਤੇ ਆ ਗਿਆ ਸਾਡਾ ਤੂੰ।
ਅੱਛਾ, ਐਂ ਬੋਲੇਂਗੀ ਮੇਰੇ ਮੂਹਰੇ? ਹੈਂ? ਤੇਰਾ ਅੱਜ ਕੰਮ ਹੀ ਨਿਬੇੜਦਾ ਮੈਂ, ਕੰਮ ਹੀ ਨਿਬੇੜਦਾ ਤੇਰਾ।
ਨਹੀਂ।
ਹੈਂ? ਬੋਲਦੀ ਕਿਵੇਂ ਆ? ਬੋਲਦੀ ਕਿਵੇਂ ਆ ਮੇਰੇ ਮੂਹਰੇ? ਬੋਲਦੀ ਕਿਵੇਂ ਆ? ਹਾਂ, ਹੈਂ? ਸਮਾਰ ਕੇ ਬੰਦ ਕਰੂੰ ਮੈਂ, ਮਾਰ ਕੇ ਬੰਦ ਕਰੂੰ। ਹੈ ਜਿਆਦੇ ਭੌਂਕਦੀਆਂ।